ਜਿਵੇਂ ਕਿ ਅੱਜ ਅਸੀਂ ਚੰਡੀਗੜ੍ਹ ਧਰਨੇ ਦੇ ਵਿੱਚ ਆ ਰਹੇ ਸੀ, ਸਾਨੂੰ ਰਸਤੇ ਦੇ ਵਿੱਚ ਹੀ ਮੁਲਾਜ਼ਮਾਂ ਵੱਲੋਂ ਰੋਕ ਲਿੱਤਾ ਗਿਆ। ਤੇ ਇਹਨਾਂ ਨੂੰ ਇਹੀ ਪੁੱਛ ਰਹੇ ਆ ਵੀ ਸਾਨੂੰ ਰੀਜ਼ਨ ਤਾਂ ਦੱਸੋ ਵੀ ਸਾਨੂੰ ਰਸਤੇ ਦੇ ਵਿੱਚ ਕਿਉਂ ਰੋਕਿਆ।
ਅਸੀਂ ਸਾਥੀਆਂ ਸਮੇਤ ਇੱਥੋਂ ਅੰਮ੍ਰਿਤਸਰ ਤੋਂ ਜਦੋਂ ਰਵਾਨਾ ਹੋਣ ਲੱਗੇ ਤਾਂ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡੱਕਿਆ ਗਿਆ। ਕਾਰਨ ਨਹੀਂ ਦੱਸਿਆ ਗਿਆ ਵੀ ਕੀ ਕਾਰਨ ਆ।
ਅੱਜ ਸਵੇਰੇ 5 ਵਜੇ ਤੋਂ ਪੰਜਾਬ ਪੁਲਿਸ ਨੇ ਸਾਨੂੰ ਬਾਹਰ ਜਾਣ ਤੋਂ ਰੋਕ ਦਿੱਤਾ।
ਸਰਕਾਰ ਉਹਨਾਂ ਤੋਂ ਲੱਖ ਲੱਖ ਕੋਹਾਂ ਡਰਦੀ ਆ, ਮਜੀਠੇ ਦੇ ਨਾਂ ਤੋਂ ਘਬਰਾਉਂਦੀ ਆ।
ਤੁਸੀਂ ਕਹਿੰਦੇ ਸੀ ਅਕਾਲੀ ਖਤਮ ਹੋ ਗਏ, ਹਾਲੇ ਤਾਂ ਕੱਪੜੇ ਜੇ ਝਾੜ ਕੇ ਸਿੱਧੇ ਜੇ ਕਰਕੇ ਤੁਰੇ ਸੀ ਘਰੋਂ, ਇੰਨਾ ਡਰ। 4-4 ਵਜੇ, 5 ਵਜੇ ਰਾਤ ਦੇ, ਕਹਿੰਦੇ 12 ਵਜੇ ਗੱਡੀਆਂ ਪੁਲਿਸ ਦੀਆਂ ਘੁੰਮ ਰਹੀਆਂ ਨੇ, ਚੱਕੋ ਚੱਕ ਪੰਜਾਬ ਥਾਂ ਥਾਂ ਨਾਕੇਬੰਦੀ। ਹਾਲਾਤ ਇਹ ਨੇ, ਗੱਡੀ ਚੋਂ ਪਛਾਣ ਕੇ ਪੁੱਛਦੇ ਨੇ ਕਿ ਅਕਾਲੀਓ।
ਸਿਰਫ ਇੱਕ ਆਗੂ ਦੀ ਪੇਸ਼ੀ ਸੀ, ਉਹ ਵੀ ਮੋਹਾਲੀ ਹੋਣੀ ਸੀ, ਪਰ ਪੂਰੇ ਸੂਬੇ ਨੂੰ ਪੁਲਿਸ ਸਟੇਟ ਬਣਾ ਦਿੱਤਾ ਗਿਆ। ਕੁਝ ਨੂੰ ਘਰਾਂ ਚੋਂ ਬਾਹਰ ਹੀ ਨਹੀਂ ਨਿਕਲਣ ਦਿੱਤਾ ਗਿਆ, ਤਾਂ ਕਈਆਂ ਨੂੰ ਉਹਨਾਂ ਦੇ ਸ਼ਹਿਰ, ਪਿੰਡ ਤੇ ਹਲਕੇ ਦੀ ਹੱਦ ਤੱਕ ਨਹੀਂ ਟੱਪਣ ਦਿੱਤੀ ਗਈ। ਆਖਿਰ ਡਰ ਕਿਸ ਗੱਲ ਦਾ, ਬੌਖਲਾਹਟ ਕਾਹਦੀ ਸੀ, ਦੱਸੋ ਕੀ ਸਮਝੀਏ? ਜੀ ਹਾਂ, 7 ਦਿਨਾਂ ਦਾ ਵਿਜੀਲੈਂਸ ਰਿਮਾਂਡ ਪੂਰਾ ਹੋਣ ਤੇ ਸੀਨੀਅਰ ਅਕਾਲੀ ਆਗੂ ਬਿਕਰਮ ਮਜੀਠੀਆ ਨੂੰ ਮੋਹਾਲੀ ਕੋਰਟ ਵਿੱਚ ਪੇਸ਼ ਕੀਤਾ ਜਾਣਾ ਸੀ। ਅਜਿਹੇ ਵਿੱਚ ਮੋਹਾਲੀ ਵਿੱਚ ਸੁਰੱਖਿਆ ਦੇ ਸਖਤ ਇੰਤਜ਼ਾਮ ਹੋਣਾ ਲਾਜ਼ਮੀ ਹੀ ਸੀ, ਪਰ ਸੁਰੱਖਿਆ ਇੰਤਜ਼ਾਮਾਂ ਦੇ ਨਾਂ ਤੇ ਇੱਥੇ ਆਮ ਲੋਕ ਵੀ ਵੱਡੇ ਪੱਧਰ ਤੇ ਖੱਜਲ ਖੁਆਰ ਹੁੰਦੇ ਨਜ਼ਰ ਆਏ।
ਕਹਿੰਦੇ ਆ ਜੀ, ਜਾਣਾ ਕਿੱਥੇ ਆ ਜੀ?
ਕਹਿੰਦੇ ਨਹੀਂ ਜਾਣ ਦੇਣਾ। ਫੋਰਟਿਸ ਹਸਪਤਾਲ। ਮੈਨੂੰ ਨਹੀਂ ਰਾਹ ਰੂ ਆਉਂਦਾ, ਮੈਨੂੰ ਜਾਣ ਦੋ, ਤੁਸੀਂ ਆਓ।
ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਜੀ? ਤੁਸੀਂ ਗੁਰੂ ਘਰ ਜਾਣ ਤੋਂ ਰੋਕ ਰਹੇ ਹੋ ਜੀ? ਤੁਸੀਂ ਗੁਰੂ ਘਰ ਜਾਣ ਤੋਂ ਰੋਕ, ਮੀਡੀਆ ਤੋਂ ਆ ਜੀ, ਪੀਟੀਸੀ ਤੋਂ ਮੀਡੀਆ। ਗੁਰੂ ਘਰ ਆ ਸਾਰੇ ਤੁਸੀਂ ਗੁਰੂ ਘਰ ਜਾਣ ਤੋਂ ਬਾਹਰ ਕੱਢਿਆ ਜੀ। ਨਹੀਂ, ਤੁਸੀਂ ਗੁਰੂ ਘਰ ਜਾਣ ਤੋਂ ਬਾਹਰ ਕੱਢਿਆ ਜੀ ਇਹਨਾਂ ਨੇ ਤੁਹਾਨੂੰ?
ਬਿਕਰਮ ਮਜੀਠੀਆ ਦੀ ਪੇਸ਼ੀ ਵਾਲੇ ਦਿਨ ਮੋਹਾਲੀ ਦੇ ਅੰਬ ਸਾਹਿਬ ਗੁਰੂ ਘਰ ਵਿੱਚ ਅਕਾਲੀ ਵਰਕਰਾਂ ਦਾ ਵੱਡਾ ਇਕੱਠ ਹੋਣਾ ਸੀ, ਜਿਸ ਦੀ ਅਗਵਾਈ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਰਨੀ ਸੀ। ਇੱਕ ਪਾਸੇ ਜਿੱਥੇ ਸੁਖਬੀਰ ਸਿੰਘ ਬਾਦਲ ਨੂੰ ਹੀ ਗੁਰੂ ਘਰ ਜਾਣ ਤੋਂ ਰੋਕ ਦਿੱਤਾ ਗਿਆ, ਉਹਨਾਂ ਨੂੰ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਨਾਲ ਡਿਟੇਨ ਕਰ ਲਿਆ ਗਿਆ, ਤਾਂ ਦੂਜੇ ਪਾਸੇ ਸੂਬੇ ਭਰ ਵਿੱਚ ਪੁਲਿਸ ਦਾ ਇਹੋ ਜਿਹਾ ਹੀ ਰਵੱਈਆ ਵੇਖਣ ਨੂੰ ਮਿਲਿਆ। ਵੱਖੋ-ਵੱਖ ਥਾਵਾਂ ਤੇ ਪੁਲਿਸ ਵੱਲੋਂ ਅਕਾਲੀ ਆਗੂਆਂ ਨੂੰ ਘਰਾਂ ਵਿੱਚ ਨਜ਼ਰਬੰਦ ਕੀਤਾ ਗਿਆ ਅਤੇ ਵਰਕਰਾਂ ਨੂੰ ਮੋਹਾਲੀ ਇਕੱਠ ਵਿੱਚ ਸ਼ਾਮਲ ਹੋਣ ਤੋਂ ਰੋਕਿਆ ਗਿਆ।
ਸਾਡੇ ਸਤਿਕਾਰਯੋਗ ਮਾਝੇ ਦੇ ਜਰਨੈਲ ਸਰਦਾਰ ਬਿਕਰਮਜੀਤ ਮਜੀਠੀਆ ਜੀ ਦੀ ਜਿਹੜੀ ਜਾਂਚ ਦੇ ਚੱਲ ਰਹੀ ਹੈ, ਉਹਦੇ ਸੰਬੰਧ ਵਿੱਚ ਉਹਨਾਂ ਦੀ ਤਰੀਕ ਹੀ ਪੇਸ਼ੀ ਸੀ ਮੋਹਾਲੀ ਦੇ ਵਿੱਚ। ਸਾਡੀ ਵੀ ਡਿਊਟੀ ਲੱਗੀ ਉੱਥੇ ਪਹੁੰਚਣ ਦੀ। ਅਸੀਂ ਸਾਥੀਆਂ ਸਮੇਤ ਇੱਥੋਂ ਅੰਮ੍ਰਿਤਸਰ ਤੋਂ ਜਦੋਂ ਰਵਾਨਾ ਹੋਣ ਲੱਗੇ ਤਾਂ ਸਾਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਡੱਕਿਆ ਗਿਆ। ਕਾਰਨ ਨਹੀਂ ਦੱਸਿਆ ਗਿਆ ਵੀ ਕੀ ਕਾਰਨ ਆ।
ਸ਼੍ਰੋਮਣੀ ਅਕਾਲੀ ਦਲ ਸਾਰਾ ਬਿਕਰਮ ਸਿੰਘ ਮਜੀਠੀਆ ਸਾਹਿਬ ਦੇ ਅਤੇ ਬਾਦਲ ਸਾਹਿਬ ਦੇ ਨਾਲ ਖਲੋਤਾ ਹੈ ਔਰ ਇਹ ਧੱਕੇ ਦਾ ਜਵਾਬ ਅੱਜ ਪੰਜਾਬ ਦੇ ਲੋਕਾਂ ਨੇ ਦੇਣਾ ਸੀ, ਪਰ ਤੜਕੇ ਹੀ ਜੋ ਕਿ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਨੇ ਆ ਕੇ ਜੋ ਕਿ ਘਰਾਂ ਦੇ ਵਿੱਚ ਆ ਕੇ ਨਜ਼ਰਬੰਦ ਲੀਡਰ ਸਾਹਿਬਾਨਾਂ ਨੂੰ ਕਰ ਲਿਆ ਹੈ।
5 ਵਜੇ ਤੋਂ ਥਾਣਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਪੰਜਾਬ ਪੁਲਿਸ ਨੇ ਪਿੰਡ ਕਲੋਤਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਸਾਨੂੰ ਬਾਹਰ ਜਾਣ ਤੋਂ ਰੋਕ ਦਿੱਤਾ।
ਹੁਣ ਇਹਨਾਂ ਨੇ ਜਾਇਦਾਦ ਤੋਂ ਵੱਧ ਦਾ ਪਰਚਾ ਬਣਾ ਕੇ ਉਹਨਾਂ ਨੂੰ ਨਵਾਂ ਉਲਝਾਉਣ ਦੀ ਤੇ ਪਰੇਸ਼ਾਨ ਕਰਨ ਦੀ ਜਿਹੜੀ ਪਾਲਿਸੀ ਬਣਾਈ ਆ, ਸਰਕਾਰ ਉਹਨਾਂ ਤੋਂ ਲੱਖ ਲੱਖ ਕੋਹਾਂ ਡਰਦੀ ਆ, ਮਜੀਠੇ ਦੇ ਨਾਂ ਤੋਂ ਘਬਰਾਉਂਦੀ ਆ, ਇਸੇ ਕਰਕੇ ਉਹਨਾਂ ਨੂੰ ਬਾਰ-ਬਾਰ ਹਰਾਸ ਤੇ ਪਰੇਸ਼ਾਨ ਕੀਤਾ ਜਾ ਰਿਹਾ।
4-4 ਵਜੇ, 5 ਵਜੇ, ਰਾਤ ਦੇ ਕਹਿੰਦੇ 12 ਵਜੇ ਗੱਡੀਆਂ ਪੁਲਿਸ ਦੀਆਂ ਘੁੰਮ ਰਹੀਆਂ ਨੇ ਚੱਕੋ ਚੱਕ ਪੰਜਾਬ 'ਚ ਥਾਂ ਥਾਂ ਨਾਕੇਬੰਦੀ। ਹਾਲਾਤ ਇਹ ਨੇ, ਗੱਡੀ 'ਚੋਂ ਪਛਾਣ ਕੇ ਪੁੱਛਦੇ ਨੇ ਕਿ ਅਕਾਲੀਓ। ਆ ਇੱਕ ਸਾਡੇ ਹੁਣ ਮੁੰਡੇ ਆਏ ਨੇ, ਉਹ ਕਹਿੰਦੇ ਭਾਈ ਅਸੀਂ ਕਹਿੰਦੇ ਆ ਵੀ ਅਸੀਂ ਤਾਂ aam aadmi party ਵਾਲੇ, ਕਹਿੰਦੇ ਜਾਓ, ਉਹ ਵੀ ਆ ਗਏ। ਕਹਿਣ ਦਾ ਮਤਲਬ ਹੈ ਕਿ ਪੱਗਾਂ ਦੇਖ ਦੇਖ ਕੇ, ਨੀਲੀਆਂ ਪੱਗਾਂ, ਕੇਸਰੀ ਪੱਗਾਂ, ਪੁੱਛ ਪੁੱਛ ਕੇ ਗੱਡੀਆਂ ਦੇ ਵਿੱਚੋਂ ਸ਼ੀਸ਼ੇ ਉਤਾਰ ਕੇ ਕਿ ਅਕਾਲੀਓ ਕੌਣ ਹੋ, ਜਾਂ ਰੰਗ ਢੰਗ ਦੇਖ ਕੇ ਕਿ ਇਹ ਅਕਾਲੀ ਲੱਗਦੇ ਨੇ, ਸਾਰਿਆਂ ਨੂੰ ਰੋਕਿਆ ਜਾ ਰਿਹਾ ਨਾਕਿਆਂ ਤੋਂ।
ਦੇਖੋ ਜੀ, ਅਸੀਂ ਭਵਾਨੀਗੜ੍ਹ ਟੱਪ ਗਏ ਸੀਗੇ, ਚੰਨੋ ਦੇ ਨੇੜੇ ਪਹੁੰਚ ਗਏ ਸੀਗੇ। ਸਾਨੂੰ ਰਸਤੇ ਦੇ ਪਿੱਛੇ ਪਿੱਛੇ ਸਾਡੇ ਇਹਨਾਂ ਨੇ ਗੱਡੀਆਂ ਲਾ ਲਈਆਂ, ਗੱਡੀਆਂ ਲਾ ਕੇ ਮੂਹਰੇ ਰੋਕ ਕੇ ਸਾਨੂੰ ਇਹਨਾਂ ਨੇ ਉੱਥੇ ਰੋਕਿਆ ਗਿਆ। ਇਹ ਕਹਿੰਦੇ ਵੀ ਅਸੀਂ ਅੱਗੇ ਨਹੀਂ ਜਾਣ ਦੇਣਾ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦੀ ਵੀ ਸਾਨੂੰ ਅੱਗੇ ਕਿਉਂ ਨਹੀਂ ਜਾਣ ਦਿੰਦੇ? ਅਸੀਂ ਬਾਰ-ਬਾਰ ਇਹਨਾਂ ਕੋਲ ਬੇਨਤੀ ਇਹੀ ਕੀਤੀ ਸੀ ਵੀ ਸਾਨੂੰ ਅੱਗੇ ਜਾਣ ਦਿਓ, ਕਹਿੰਦੇ ਨਹੀਂ, ਤੁਹਾਨੂੰ ਅੱਗੇ ਨਹੀਂ ਜਾਣ ਦੇਣਾ। ਹਰ ਇੱਕ ਦੇ ਘਰਾਂ ਦੇ ਵਿੱਚ ਦੇਖਿਆ ਜਾਏ, ਮਲੇਰਕੋਟਲੇ ਵਾਲੀ ਬੀਬੀ ਹਲਕਾ ਇੰਚਾਰਜ ਹੈ, ਜਿੰਨੀਆਂ ਸਾਡੀਆਂ ਬੀਬੀਆਂ ਨੇ ਘਰਾਂ ਦੇ ਮੂਹਰੇ ਪੁਲਿਸ ਲਾਈ ਗਈ।
ਹੁਣ ਤੁਸੀਂ ਦੱਸੋ ਆਖਿਰ ਇਸ ਨੂੰ ਕੀ ਸਮਝੀਏ, ਕੀ ਕਹੀਏ? ਧੱਕੇਸ਼ਾਹੀ ਕਹੀਏ, ਤਾਨਾਸ਼ਾਹੀ ਕਹੀਏ ਜਾਂ ਬੌਖਲਾਹਟ ਕਹੀਏ, ਡਰ ਕਹੀਏ? ਕੋਰਟ ਰੂਮ ਨੂੰ ਟੈਂਟ ਨਾਲ ਢਕਿਆ ਗਿਆ, ਬੇਸਮੈਂਟ ਵਿੱਚ ਪਰਦੇ ਲਾ ਦਿੱਤੇ ਗਏ, ਗੱਡੀ ਵਿੱਚ ਨੀਲੇ ਰੰਗ ਦੇ ਪਰਦੇ ਲਾ ਦਿੱਤੇ ਗਏ। ਅਕਾਲੀ ਆਗੂਆਂ ਨੂੰ ਮੋਹਾਲੀ ਜਾਣ ਤੋਂ ਇਸ ਤਰ੍ਹਾਂ ਰੋਕਿਆ ਗਿਆ, ਆਖਿਰ ਕਿਉਂ? ਅਕਾਲੀ ਵਰਕਰਾਂ ਨੂੰ ਮੋਹਾਲੀ ਵਿੱਚ ਹੋਣ ਵਾਲੇ ਇਕੱਠ ਵਿੱਚ ਨਹੀਂ ਪਹੁੰਚਣ ਦਿੱਤਾ ਗਿਆ, ਆਖਿਰ ਇਸ ਨੂੰ ਕੀ ਸਮਝੀਏ? ਸਰਕਾਰ ਜੀ, ਇਹ ਤੁਸੀਂ ਹੀ ਦੱਸ ਦਿਓ। Bureau report, PTC news.